ਲਓ ਵੀ ਮਿੱਤਰੋ, ਆਹ ਰੀਲ ਦੇ ਵਿੱਚ ਨਾ ਆਪਾਂ ਤੁਹਾਨੂੰ ਚਾਰ ਕਾਰਾਂ ਦਵਾਂਗੇ ਤੇ ਆਪਾਂ ਪਹੁੰਚਿਆ ਬਰਨਾਲੇ ਦੇ ਵਿੱਚ ਭੰਗੂ ਮੋਟਰ ਗੈਰੇਜ ਤੇ। ਬਾਈ ਜੀ, ਪਹਿਲੀ ਵਰਨਾ ਕਿੰਨਾ ਮਾਡਲ ਹੈ ਜੀ?
ਇਹ 12 ਮਾਡਲ ਆ ਵੀਰੇ।
ਜੀ।
ਰੇਟ ਇਹਦਾ 2,80,000 ਆ।
2,80,000। ਲੋਨ ਤੇ ਹੋ ਜੂ?
ਹਾਂ, ਡੀਜ਼ਲ। ਹਾਂ, ਲੋਨ ਹੋ ਜੂ।
ਕਿੰਨਾ ਹੋ ਜੂ ਵੀਰੇ?
ਇਹਦੇ 2 ਲੱਖ ਦਾ ਲੋਨ।
ਲਓ ਵੀ, 80,000 ਰੁਪਏ ਲੈ ਕੇ ਆਇਓ, 2 ਲੱਖ ਦਾ ਤੁਹਾਡਾ ਲੋਨ ਹੋ ਜੂ। ਇਹ ਤੋਂ ਅੱਗੇ ਡਿਜ਼ਾਇਰ ਆ ਗਈ ਆ, VDI ਵੀਰੇ?
ਇਹ ਵੀ VDI ਹੈ, 12 ਮਾਡਲ।
12 ਮਾਡਲ।
ਹਾਂਜੀ।
ਡਿਮਾਂਡ?
280।
280। ਇਹ ਤਾਂ ਵੀ 2 ਲੱਖ ਦਾ ਲੋਨ ਹੋ ਜੂ?
ਹਾਂ, 2 ਲੱਖ ਦਾ ਲੋਨ ਹੋ ਜੂ, 80,000 ਪਰ।
ਲਓ ਵੀ, 2 ਲੱਖ ਦੇ ਇਹ ਤੇ ਵੀ ਲੋਨ ਹੋ ਜੂ, ਠੀਕ ਹੈ। ਇਸ ਤੋਂ ਅੱਗੇ ਆ ਗਈ i20, sunroof ਵਗੈਰਾ ਸਾਰਾ ਕੁਝ ਓਕੇ ਵੀਰੇ ਗੱਡੀ ਦੇ ਵਿੱਚ। ਏਅਰ ਬੈਗ ਵੀ ਆ ਬਾਈ ਇਹਦੇ ਵਿੱਚ?
ਹਾਂ, 6 ਏਅਰ ਬੈਗ ਆ ਵੀਰੇ।
6 ਏਅਰ ਬੈਗ ਆ, ਇੰਟੀਰੀਅਰ ਬੈਗ ਸਾਫ ਸੁਥਰੀਆਂ ਗੱਡੀਆਂ ਵੀਰੇ, ਸੀਟ ਕਵਰ ਜਮਾ ਨਵੇਂ ਚੜਿਆ ਸਾਰੀਆਂ ਗੱਡੀਆਂ ਦੇ ਵਿੱਚ। ਇਹਦੀ ਡਿਮਾਂਡ ਕੀ ਰੱਖਿਆ ਆਪਾਂ?
ਇਹਦੀ 180।
ਕਿੰਨਾ ਮਾਡਲ ਜੀ?
9 ਮਾਡਲ, 30 ਤੱਕ ਪਾਸ।
9 ਮਾਡਲ ਆ, 30 ਤੱਕ ਪਾਸ ਗਿਆ, 1,80,000 ਰੁਪਏ ਡਿਮਾਂਡ ਆ। ਇਸ ਤੋਂ ਅੱਗੇ ਮਰੂਤੀ ਆ ਗਈ ਬਾਈ, ਮਾਡਲ ਕਿੰਨਾ ਹੈ?
ਇਹ 5 ਮਾਡਲ ਆ ਬਈ।
5 ਮਾਡਲ ਆ, ਰੇਟ ਬਾਈ ਇਹਦਾ?
ਇਹਦਾ 50,000 ਰੁਪਇਆ।
ਲਓ ਵੀ, 50,000 ਦੀ ਮਿਲ ਜੂ ਗੱਡੀ, ਓਕੇ ਆ ਵੀਰੇ।
ਪਾਸਿੰਗ ਵੀ ਆ ਵੀਰੇ ਇਹਦੀ।
ਪਾਸਿੰਗ ਪਈ ਆ?
ਹਾਂ।
ਲਓ ਵੀ, ਪਾਸਿੰਗ ਤੁਹਾਨੂੰ ਮਿਲ ਜੂ ਇਹ ਕਾਰ ਦੀ, 26 ਤੱਕ ਪਈ ਆ।
26 ਤੱਕ ਪਈ ਆ, ਲੋਕੀ ਬਿਨਾਂ ਪਾਸਿੰਗ ਤੇ ਮੰਗ ਲੈਂਦੇ ਆ।
ਠੀਕ ਹੈ, ਲਓ ਵੀ ਆਪਾਂ ਤੁਹਾਨੂੰ ਪਾਸਿੰਗ ਵਾਲੀ ਕਾਰ ਦੇ ਦਾਂਗੇ, ਠੀਕ ਆ।
50,000।
ਆਉਣਾ ਕਿੱਥੇ ਦੁਬਾਰੇ ਫੇਰ ਦੱਸ ਕੇ ਆਪਾਂ ਨੂੰ ਬਰਨਾਲੇ ਦੇ ਵਿੱਚ ਆਉਣਾ ਬਾਈ ਭੰਗੂ ਮੋਟਰ ਗੈਰੇਜ ਤੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲੈ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲੈ ਫੋਲੋ। ਧੰਨਵਾਦ ਜੀ।